ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਇੱਕ ਤੁਹਾਡੇ ਨਾਲ ਛੋਟੀ ਜੀ ਵੀਡੀਓ ਸਾਂਝੀ ਕਰ ਰਹੇ ਹਾਂ। ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਪਿੰਡ ਸੁੰਦਰਪੁਰਾ ਦੇ ਪੁਰਾਣੀ ਨਹਿਰੀ ਕੋਠੀ। ਤੇ ਦੋਸਤੋ, ਇਹ ਪੁਰਾਣੇ ਸਮੇਂ ਦੀ ਨਹਿਰੀ ਕੋਠੀ ਬਣੀ ਹੋਈ ਆ। ਬੜਾ ਖੂਬਸੂਰਤ ਇਸ ਦਾ ਨਕਸ਼ਾ, ਬੜਾ ਖੂਬਸੂਰਤ ਇਸ ਦਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਵਿੱਚ। ਤੇ ਦੋਸਤੋ, ਇਹ ਹੁਣ ਬਿਲਕੁਲ ਹੌਲੀ ਹੌਲੀ ਕਰਕੇ ਖੰਡਰ ਹੁੰਦੀ ਜਾ ਰਹੀ ਹੈ। ਨਹਿਰੀ ਕੋਠੀਆਂ ਦੀਆਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਸ਼ੇਅਰ ਕੀਤੀਆਂ ਸੀ, ਉਹ ਪੰਜਾਬ ਦੇ ਵਿੱਚ ਜਿਹੜੀਆਂ ਨਹਿਰੀ ਕੋਠੀਆਂ ਉਹ ਤੁਹਾਨੂੰ ਦਿਖਾਈਆਂ, ਤੇ ਅੱਜ ਇਹ ਰਾਜਸਥਾਨ ਦੀ ਨਹਿਰੀ ਕੋਠੀ ਦਿਖਾ ਰਹੇ ਹਾਂ। ਇਹ ਦੋਸਤੋ ਜਿਹੜੀ ਨਹਿਰੀ ਕੋਠੀ ਪਿੰਡ ਸੁੰਦਰਪੁਰਾ ਤੋਂ ਜਦੋਂ ਮੰਨੀ ਵਾਲਾ ਪਿੰਡ ਨੂੰ ਜਾਂਦੇ ਆ, ਇਹ ਪਿੰਡ ਆ ਜਿਹੜੇ ਨੇੜੇ ਸਾਦੁਲ ਸ਼ਹਿਰ ਦੇ ਰਹਿ ਜਾਂਦੇ ਆ, ਤੇ ਇਹ ਉੱਥੇ ਦੋਸਤੋ ਬਣੀ ਹੋਈ ਆ। ਦੱਸਦੇ ਆ ਕਿ ਜਿਹੜੀ ਨਹਿਰ ਤੇ ਬਣੀ ਆ ਇਹ ਸ਼ਾਇਦ ਲੋਹਗੜ੍ਹ ਹੈੱਡ ਤੋਂ ਅੱਗੇ ਸੰਗਰੀਆ ਤੇ ਸੰਗਰੀਏ ਤੋਂ ਇੱਧਰ ਸੁੰਦਰਪੁਰਾ ਵੱਲ ਨੂੰ ਇਹ ਨਹਿਰ ਆਉਂਦੀ ਆ। ਇੱਥੇ ਇੱਕ ਛੋਟਾ ਜਿਹਾ ਹੈੱਡ ਵੀ ਬਣਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਥੋਂ ਲੰਘੇ ਸੀ ਤੇ ਸੋਚਿਆ ਕਿ ਤੁਹਾਡੇ ਨਾਲ ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਇਹਨਾਂ ਨੂੰ ਰਿਕਾਰਡ ਕਰ ਲਈਏ ਤੇ ਨਾਲੇ ਤੁਹਾਡੇ ਨਾਲ ਸਾਂਝੀਆਂ ਕਰ ਦਈਏ, ਕਿਉਂਕਿ ਦੋਸਤੋ ਜਿਹੜੀਆਂ ਚੀਜ਼ਾਂ ਰਿਕਾਰਡ ਹੋ ਜਾਂਦੀਆਂ ਨੇ ਉਹ ਸਾਂਭੀਆਂ ਜਾਂਦੀਆਂ ਨੇ, ਉਹਨਾਂ ਨੂੰ ਆਪਾਂ ਕਦੇ ਵੀ ਦੇਖ ਸਕਦੇ ਹਾਂ। ਤੁਸੀਂ ਦੇਖ ਰਹੇ ਹੋ ਇੱਥੇ ਕੁਆਟਰ ਬਣੇ ਹੋਏ ਸੀ ਨਹਿਰੀ ਕੋਠੀ ਦੇ, ਤੇ ਅੱਗੇ ਜਿਹੜੀ ਆਪਾਂ ਪਹਿਲਾਂ ਦੇਖ ਰਹੇ ਸੀ ਉਹ ਨਹਿਰੀ ਕੋਠੀ ਦਾ ਜਿਹੜਾ ਮੇਨ ਦਫ਼ਤਰ ਸੀ। ਤੇ ਕਾਫੀ ਏਰੀਆ ਹੈ ਇੱਥੇ, ਰੁੱਖ ਵਗੈਰਾ ਬਹੁਤ ਨੇ, ਬੜਾ ਸੋਹਣਾ ਮਾਹੌਲ ਆ। ਤੁਸੀਂ ਵਿੱਚ ਪੰਛੀਆਂ ਦੀਆਂ ਆਵਾਜ਼ਾਂ ਵੀ ਸੁਣੋਗੇ, ਉਹ ਕੁਦਰਤੀ ਮਿਊਜ਼ਿਕ ਆ ਜਿਹੜਾ ਕੁਦਰਤ ਦੇ ਵੱਲੋਂ ਆ। ਤੇ ਇਹ ਸਾਰੇ ਜਿਹੜੇ ਕੁਆਟਰ ਨੇ ਦੋਸਤੋ ਇੱਥੇ ਬਣੇ ਹੋਏ, ਤੇ ਅਗਲੇ ਪਾਸੇ ਇਸ ਦੇ ਇਹ ਜਿਹੜੀ ਆਪਾਂ ਦੇਖ ਰਹੇ ਆ ਇਹ ਮੇਨ ਨਹਿਰੀ ਕੋਠੀ ਆ। ਦੋਸਤੋ, ਨਕਸ਼ਾ ਦੇਖੋ ਕਿੰਨਾ ਬਾਕਮਾਲ ਆ, ਕਿੰਨੀ ਵਧੀਆ ਕਾਰੀਗਰੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਹੈ। ਪਰ ਅਫਸੋਸ ਦੀ ਗੱਲ ਆ ਕਿ ਇਹ ਹੌਲੀ ਹੌਲੀ ਕਰਕੇ ਦੋਸਤੋ ਨਹਿਰੀ ਕੋਠੀਆਂ ਖੰਡਰ ਹੁੰਦੀਆਂ ਜਾ ਰਹੀਆਂ ਨੇ। ਇਹ ਦੋਸਤੋ ਪਿੰਡ ਸੁੰਦਰਪੁਰਾ ਤੇ ਮੰਨੀ ਵਾਲੀ ਪਿੰਡ ਦੇ ਵਿਚਾਲੇ ਨੇੜੇ ਸਾਦੁਲ ਸ਼ਹਿਰ ਦੇ ਪੈਂਦੀ ਆ, ਤੇ ਇਹ ਇੱਥੇ ਛੋਟਾ ਜਿਹਾ ਹੈੱਡ ਬਣਿਆ ਹੋਇਆ ਦੋਸਤੋ ਇਹ ਨਹਿਰ ਦਾ। ਤੇ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਸੀਂ ਕਿੱਥੋਂ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਹੋ, ਤੇ ਉਮੀਦ ਕਰਦਾ ਕਿ ਦੂਜੀਆਂ ਵੀਡੀਓ ਦੇ ਵਾਂਗੂ ਤੁਹਾਨੂੰ ਇਹ ਵੀ ਵੀਡੀਓ ਪਸੰਦ ਆਵੇਗੀ, ਤੇ ਅੱਗੇ ਵੀਡੀਓ ਦੋਸਤਾਂ ਦੇ ਨਾਲ ਸਾਂਝੀ ਵੀ ਕਰ ਦਿਆ ਜੇ ਤਾਂ ਕਿ ਵੱਧ ਤੋਂ ਵੱਧ ਆ ਜਿਹੜਾ ਆਪਣਾ ਚੈਨਲ ਆ, ਆਪਣੀ ਵੀਡੀਓ ਆ, ਉਹ ਹੋਰ ਦੋਸਤਾਂ ਦੇ ਤੱਕ ਪਹੁੰਚ ਸਕੇ। ਧੰਨਵਾਦ।